Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਅ, ਤਪਸਥਾਨ ਮੰਦਿਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ, ਗੁਰਦੁਆਰਾ ਟਾਹਲੀ ਸਾਹਿਬ ਗੜ੍ਹਸ਼ੰਕਰ ਰੋਡ ਨਵਾਂਸ਼ਹਿਰ ਵਿਖੇ, ਜਿੱਥੇ ਅੱਜ ਮਾਘੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਸ਼ਰਧਾ ਪੂਰਵਕ ਸਮੂਹ ਸੰਗਤਾਂ ਦੇ ਨਾਲ ਪ੍ਰਬੰਧਕ ਕਮੇਟੀ ਮੰਦਿਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਗੁਰਦੁਆਰਾ ਟਾਹਲੀ ਸਾਹਿਬ ਦੇ ਵੱਲੋਂ ਮਨਾਇਆ ਜਾ ਰਿਹਾ ਆ। ਸੋ ਤੁਸੀਂ ਦੇਖ ਰਹੇ ਹੋ ਇਸ ਮੌਕੇ ਜਿਹੜਾ ਲਾਇਨਸ ਕਲੱਬ ਨਵਾਂਸ਼ਹਿਰ ਐਕਟਿਵ ਦੇ ਵੱਲੋਂ ਆਪਣਾ ਜਿਹੜਾ ਹਰੇਕ ਮਹੀਨੇ ਜਿਹੜੇ ਸੰਗਰਾਂਦ ਦੇ ਦਿਨ ਜਿਹੜਾ ਹੋਊਗਾ ਕੈਂਪ ਲਾਉਂਦੇ ਆ, ਅੱਜ ਵੀ ਉਹਨਾਂ ਦੇ ਵੱਲੋਂ ਇੱਕ ਵਿਸ਼ਾਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅ, ਲਿਵਾਸਾ ਹਸਪੀਟਲ ਦੇ ਡਾਕਟਰਾਂ ਦੀ ਟੀਮ ਆਈ ਆ, ਡਾਕਟਰ ਨਵਦੀਪ ਜੀ ਅੱਖਾਂ ਦੇ ਮਾਹਰ ਡਾਕਟਰ ਆਏ ਆ। ਅ, ਉਹਨਾਂ ਦੇ ਵੱਲੋਂ ਜਿਹੜਾ ਮਰੀਜ਼ਾਂ ਦੀ ਜਾਂਚ ਕਰਕੇ ਦਵਾਈਆਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਸੋ ਇਸ ਮਾਘੀ ਮੇਲੇ ਦੇ ਵਿੱਚ ਅ, ਮਾਘੀ ਮੇਲੇ ਦੇ ਵਿੱਚ ਜਿਹੜਾ ਅ, ਇਸ ਤਪਸਥਾਨ ਮੰਦਿਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਹਾਰਾਜ ਜੀ ਦੇ ਅ, ਭਾਈ ਸਤਨਾਮ ਸਿੰਘ ਜੀ ਹਜੂਰੀ ਰਾਗੀ, ਭਾਈ ਪਲਵਿੰਦਰ ਸਿੰਘ ਜੀ ਕਾਹਲੋਂ ਵਾਲੇ ਅਤੇ ਭਾਈ ਸਰਬਜੀਤ ਸਿੰਘ ਜੀ ਦਿੱਲੀ ਵਾਲੇ ਜਿਹੜੇ ਸੰਗਤਾਂ ਨੂੰ ਅ, ਗੁਰਬਾਣੀ ਕੀਰਤਨ ਦੇ ਰਾਹੀਂ ਨਿਹਾਲ ਕਰ ਰਹੇ ਨੇ। ਸੋ ਆਓ ਦੇਖਦੇ ਹਾਂ Nawanshahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ, ਕੈਮਰਾਮੈਨ ਹਰਭਜਨ ਹੀਰ ਦੇ ਨਾਲ।
ਸਾਡੇ ਟੈਸਟ ਹੈਗੇ ਆ, ਸਾਰੇ ਟੈਸਟ ਫ੍ਰੀ ਆ, ਮੈਡੀਸਨ ਫ੍ਰੀ ਆ। ਇਹ ਸਾਡੇ ਸਾਰੀ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਦੀ ਤਰਫੋਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਹਰ ਸੰਗਰਾਂਦ ਨੂੰ ਇਹ ਕੈਂਪ ਲਗਾਇਆ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਇੱਕ ਹੋਰ ਇਹ ਸਾਡੇ ਮੈਂਬਰਾਂ ਨੇ ਸਲਾਹ ਕਰਕੇ ਹਰ ਐਤਵਾਰ ਨੂੰ ਗੁਰਦੁਆਰਾ ਮੰਜੀ ਸਾਹਿਬ ਵਿਖੇ ਵੀ ਹਰ ਸੰਡੇ ਨੂੰ ਸਾਡਾ medical checkup camp, free camp ਉੱਥੇ ਲਗਾਇਆ ਜਾਂਦਾ ਹੈ। ਉਹ ਵੀ ਸਾਡੇ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਦੀ ਤਰਫੋਂ ਹੋਇਆ ਤੇ ਜਿਸ ਦੇ ਵਿੱਚ ਸਾਡੇ ਵਿਸ਼ੇਸ਼ ਸਹਿਯੋਗ ਗੁਰਦੀਪ ਸਿੰਘ ਸੂਦ ਯੂ ਐਸ ਏ ਵਾਲੇ ਅਤੇ ਮੇਰੇ ਸਾਰੇ ਲਾਇਨ ਲਾਇਨ ਮੈਂਬਰ ਅਤੇ ਨਾਲ ਹੀ ਸਾਡੇ ਜ਼ੋਨ ਚੇਅਰਮੈਨ ਸੰਜੀਵ ਸੂਰੀ ਜੀ ਅਤੇ ਰੀਜਨ ਚੇਅਰਮੈਨ ਕੁਲਦੀਪ ਭੂਸ਼ਣ ਜੀ ਅਤੇ ਡਾਕਟਰ ਸਾਹਿਬ ਸਾਡੇ ਦੀਪਕ ਪਾਂਡੇ ਜੀ, ਜੋ ਕਿ ਨਵਦੀਪਕ ਹਸਪੀਟਲ ਤੋਂ ਗੜ੍ਹਸ਼ੰਕਰ ਤੋਂ ਆਉਂਦੇ ਨੇ, ਹਰ ਸੰਗਰਾਂਦ ਤੇ ਸਾਡੇ ਕੋਲ ਆਉਂਦੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਦੀ ਅੱਖਾਂ ਨੂੰ, ਪੇਸ਼ੈਂਟ ਦੀ ਅੱਖਾਂ ਨੂੰ ਚੈੱਕ ਕਰਦੇ ਆ, ਫ੍ਰੀ ਉਹ ਦਵਾਈ ਵੀ ਕੋਲ ਦਿੰਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਨਾਲ ਹੀ ਆਈ ਹੋਈ ਲਵਾਸਾ ਦੀ ਟੀਮ ਦਾ, ਜੋ ਕਿ ਹਰ ਸੰਗਰਾਂਦ ਨੂੰ ਹਰ ਐਤਵਾਰ ਨੂੰ ਸਾਡਾ ਸਹਿਯੋਗ ਦਿੰਦੇ ਆ। ਨਾਲ ਹੀ ਮੈਂ ਸਾਰੇ ਆਪਣੇ ਲਾਇਨ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਸਹਿਯੋਗ ਸਾਡੇ ਵਿਸ਼ਪਾਲ ਬੱਚਾ ਜੀ ਵੀ ਪਾਸਟ ਡਿਸਟ੍ਰਿਕਟ ਗਵਰਨਰ, ਜੋ ਕਿ ਸਾਡੇ ਵਿੱਚ ਹਾਜ਼ਰ ਹੋਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੰਨੇ ਧੁੰਦ ਦੇ ਵਿੱਚ, ਇੰਨੀ ਠੰਡ ਦੇ ਵਿੱਚ ਸਾਡੇ ਇਸ ਕੈਂਪ ਲਈ ਸਾਡਾ ਸ਼ੁਰੂਆਤ ਕੀਤੀ ਆ ਕੇ। ਮੈਂ ਉਹਨਾਂ ਦਾ ਤਹਿ ਦਿਲੋਂ ਆਪਣੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਕੈਂਪ ਸਾਡੇ ਲੱਗਦੇ ਰਹਿਣ, ਅਸੀਂ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਰਹੀਏ। ਵਾਹਿਗੁਰੂ ਹਮੇਸ਼ਾ ਇਸ ਕਲੱਬ ਕਲੱਬ ਨੂੰ ਚੜ੍ਹਦੀ ਕਲਾ 'ਚ ਰੱਖੇ। ਨਾਲ ਹੀ ਸਾਰੇ ਮੇਰੇ ਆਏ ਹੋਏ ਮੈਂਬਰਾਂ ਦਾ ਅਤੇ ਪ੍ਰੈਸ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡੀਕਲ ਦਾ ਕੈਂਪ ਲਾਇਆ, ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ ਹੈ ਜਦੋਂ ਲਾਇਨ ਮੈਂਬਰ ਸੇਵਾ ਦੇ ਕੰਮ ਕਰਦੇ ਨੇ। ਪਰ ਜਿਹੜੀ ਸਾਡੀ ਇਹ ਕਲੱਬ ਹੈਗੀ ਹੈ, ਨਵਾਂ ਸ਼ਹਿਰ ਏਰੀਆ ਸਭ ਤੋਂ ਇੱਕ ਨੰਬਰ ਕਲੱਬ ਹੈ, ਜਿਹੜੀ ਕਿ ਹਰ ਸੰਗਰਾਂਦ ਦੇ ਮੈਡੀਕਲ ਦੇ ਪ੍ਰੋਜੈਕਟ ਲਾਉਂਦੀ ਹੈ। ਦੇਖੋ, ਇਨਸਾਨ ਦਾ ਫਰਜ਼ ਬਣਦਾ ਹੈ ਕਿ ਲੋੜਵੰਦ ਦੀ ਵੱਧ ਤੋਂ ਵੱਧ ਅਸੀਂ ਮਦਦ ਕਰ ਸਕੀਏ। ਜਿਵੇਂ ਇਹ ਸ਼ੂਗਰ ਦਾ ਚੈੱਕਅਪ ਕਰਾਉਂਦੇ ਨੇ, ਅੱਖਾਂ ਦਾ ਚੈੱਕਅਪ ਕਰਾਉਂਦੇ ਨੇ, ਆਪਰੇਸ਼ਨ ਕਰਾਉਂਦੇ ਨੇ, ਬਹੁਤ ਹੀ ਜ਼ਰੂਰੀ ਹੈ। ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਮਿਲਦੀ, ਮੇਰੇ ਰੀਜਨ ਚੇਅਰਮੈਨ ਸਾਹਿਬ ਸਾਹਿਬ ਜੀ ਤੇ ਮੇਰੇ ਮੇਨ ਗਵਰਨਰ ਬਿੱਦੀ ਸਾਹਿਬ, ਤਰਲੋਚਨ ਸਿੰਘ ਬਿੱਦੀ ਸਾਹਿਬ ਤੇ ਸਾਰੇ ਹੀ ਲਾਇਨ ਮੈਂਬਰ ਵਧਾਈ ਦੇ ਪਾਤਰ ਨੇ। ਇਹ ਹਰ ਵੇਲੇ ਇਹਨਾਂ ਦੇ ਮਨ 'ਚ ਹੁੰਦਾ ਵੀ ਆਪਾਂ ਸੇਵਾ ਕਰ ਸਕੀਏ। ਮੈਂ ਡਾਕਟਰ ਸਾਹਿਬ ਨੂੰ ਜਦੋਂ ਮਿਲਦਾ, ਹਰ ਰੋਜ਼ ਤਕਰੀਬਨ ਹਰ ਮਹੀਨੇ ਇਹ ਸੇਵਾ ਦੇ ਪ੍ਰੋਜੈਕਟ ਕਰਦੇ ਨੇ। ਵੇਖੋ, ਦੁਨੀਆ 'ਚ ਕੁਝ ਨਹੀਂ ਲੈ ਜਾਣਾ, ਇਹੋ ਹੀ ਤੁਹਾਡੇ ਨਾਲ ਜਾਣੇ ਨੇ, ਬਾਕੀ ਕੁਝ ਨਹੀਂ ਨਾਲ ਜਾਣਾ। ਜੋ ਤੁਸੀਂ ਵੇਖੋ, ਜ਼ਿੰਦਗੀ 'ਚ ਇੱਕੋ ਵਾਰੀ ਜਨਮ ਲੈਣਾ ਹੈ, ਅੱਛੇ ਕੰਮ ਕਰੋ। ਜੇ ਆਪਾਂ ਅੱਛੇ ਕੰਮ ਕਰਾਂਗੇ, ਦੁਨੀਆ ਬਾਅਦ 'ਚ ਵੀ ਯਾਦ ਕਰਦੀ ਵੀ ਵਾਕਿਆ ਇਹ ਹੁੰਦਾ ਸੀ, ਇਦਾਂ ਦੇ ਸੇਵਾ ਦੇ ਪ੍ਰੋਜੈਕਟ ਲਾਉਂਦਾ ਹੈ। ਬਾਕੀ ਮੈਂ ਆਪਣੇ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਨੂੰ ਅਪੀਲ ਕਰਦਾ ਵੀ ਇਦਾਂ ਦੇ ਵੱਧ ਤੋਂ ਵੱਧ ਪ੍ਰੋਜੈਕਟ ਲਾਓ, ਵੱਧ ਤੋਂ ਵੱਧ ਮੈਡੀਕਲ ਦੇ ਪ੍ਰੋਜੈਕਟ ਲਾਓ, ਵੱਧ ਤੋਂ ਵੱਧ ਜੋ ਵੀ ਆਪਾਂ ਸੇਵਾ ਦੇ ਪ੍ਰੋਜੈਕਟ ਲਾ ਸਕਦੇ ਕੰਮ ਕਰਨਾ ਚਾਹੀਦਾ ਹੈ। ਮੈਂ ਇਸ ਕਲੱਬ ਨੂੰ, ਵਿਰਦੀ ਸਾਹਿਬ ਨੂੰ, ਰੀਜਨ ਚੇਅਰਮੈਨ ਸਾਹਿਬ ਨੂੰ, ਖੰਨਾ ਸਾਹਿਬ ਨੂੰ, ਸਾਰਿਆਂ ਨੂੰ ਹੀ ਬਹੁਤ ਵਧਾਈ ਦਿੰਦਾ। ਤੇ ਬਾਕੀ ਜੋ ਮੈਨੂੰ ਕਦੀ ਵੀ ਕੋਈ ਸੇਵਾ ਦੀ ਮੇਰੀ ਲੋੜ ਹੋਵੇ ਤਾਂ ਮੈਂ ਤੁਹਾਡੇ ਨਾਲ ਹਰ ਵੇਲੇ ਹਾਜ਼ਰ ਹਾਂ। ਪਰ ਮੈਂ ਇਸ ਕਲੱਬ ਨੂੰ, ਨਵਾਂ ਸ਼ਹਿਰ ਬੈਲਟ ਨੂੰ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੇਰੇ ਆਪਣੇ ਘਰ ਦੀ ਕਲੱਬ ਹੈ, ਜਿਵੇਂ ਮੈਂ ਇਹਦਾ ਹੀ ਮੈਂਬਰ ਹੈਗਾ। ਮੈਨੂੰ ਜਦੋਂ ਵੀ ਤੁਸੀਂ ਯਾਦ ਕਰਨਾ, ਮੈਂ ਹਾਜ਼ਰ ਹੋਣਾ। ਦੇਖੋ, ਅਸੀਂ ਤੇ ਹਰ ਵੇਲੇ ਹੁਣ ਜਿਵੇਂ ਅੱਜ ਸਮਾਂ ਚੱਲ ਰਿਹਾ, ਇੰਨੀ ਠੰਡ ਪੈ ਰਹੀ ਹੈ, ਮੈਂ ਤੇ ਆਪਣੇ ਡਿਸਟ੍ਰਿਕਟ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਰਜ਼ਾਈਆਂ, ਲੋੜਵੰਦ ਪਰਿਵਾਰਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਇਸ ਵੇਲੇ, ਕੰਬਲ, ਇਦਾਂ ਦੀ ਸੇਵਾ ਕੀਤੀ ਜਾਵੇ ਜਿਹੜੀ ਇਸ ਵੇਲੇ ਲੋੜ ਹੈ, ਵੱਧ ਤੋਂ ਵੱਧ ਸੇਵਾ ਕਰੋ। ਮੈਂ ਇਹੋ ਹੀ ਅਪੀਲ ਕਰਦਾ, ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਕਲੱਬ ਦਾ ਇਕੱਲੇ ਇਕੱਲੇ ਮੈਂਬਰ ਤੇ ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣਗੇ, ਵੱਧ ਤੋਂ ਵੱਧ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸੰਗਤਾਂ ਵੱਡੇ ਹੀ ਭਾਗਾਂ ਵਾਲੇ ਹੋ, ਆਪ ਉਜਾਗਰ ਕੀਤਾ। ਭਗਵਾਨ ਸ੍ਰੀ ਮੰਦਰ ਟਾਹਲੀ ਸਾਹਿਬ ਨਵਾਂ ਸ਼ਹਿਰ ਦੇ ਵਿੱਚ ਤੇ ਮਾਘ ਦਾ ਮਹਾਨ ਪਰਵ ਦੇਸ਼ਾਂ ਵਿਦੇਸ਼ਾਂ ਦੀਆਂ ਰਲ ਮਿਲ ਕੇ ਪਵਿੱਤਰ ਇਹ ਪਰਵ ਮਨਾਏ ਜਾਂਦੇ ਨੇ। ਸੋ ਗੁਰੂ ਪਿਆਰਿਓ, ਸਾਰੇ ਕਿਰਪਾ ਕਰੋ, ਸੀਸ ਝੁਕਾਓ, ਗੱਜ ਕੇ ਬੋਲੋ, ਬੋਲੋ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪੂਰਬ ਗੁਰੂ ਪਿਆਰਿਓ, ਆ ਸਰਬੱਤ ਸੰਗਤਾਂ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਬੜਾ ਹੀ ਰਸਿਕ ਪ੍ਰੇਮ ਭਾਵ ਦੇ ਨਾਲ ਆਪ ਜੀ ਕੀਰਤਨ ਸ਼ਰਵਣ ਕਰ ਰਹੇ ਸੀ। ਗੁਰੂ ਪਿਆਰਿਓ, ਸਰਦੀ ਦਾ ਵੀ ਮੌਸਮ ਹੈ, ਖੁੱਲੇ ਆਸਮਾਨ ਦੇ ਵਿੱਚ ਤੁਸੀਂ ਸਤਿਗੁਰਾਂ ਦੇ ਸਨਮੁਖ ਸ਼ੋਭਾਇਮਾਨ ਹੋ।
ਅਰਦਾਸ ਕਰਾਂ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਨੂੰ, ਮਹਾਰਾਜ ਜੀ ਕਿਰਪਾ ਕਰਨ, ਆਪ ਜੀ ਦਾ ਜੀਵਨ ਬੰਦਗੀ ਵਾਲਾ ਹੋਵੇ, ਸੁਮਰਨ ਵਾਲਾ ਹੋਵੇ, ਅੱਛਾ ਕਰਮ ਕਰਨ ਵਾਲਾ ਹੋਵੇ। ਸੋ ਗੁਰੂ ਪਿਆਰਿਓ, ਅੱਜ ਇਹ ਮਾਘ ਦਾ ਮਹੀਨਾ, ਮਹਾਰਾਜ ਜੀ ਆਪ ਵਚਨ ਕਰਦੇ ਨੇ, ਮਾਘ ਮਜਨ ਸੰਗ ਸਾਧੂਆਂ ਤੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਇਹ ਮਾਘ ਦਾ ਮਹੀਨਾ ਬੜਾ ਹੀ ਪਾਵਨ ਪਵਿੱਤਰ, ਜੇ ਕਿਤੇ ਸਾਧੂਆਂ ਦੀ ਸੰਗਤ ਮਿਲ ਜਾਵੇ ਗੁਰੂ ਪਿਆਰਿਓ, ਕਿਉਂਕਿ ਜੇ ਜੀਵਨ ਬਣਦਾ ਹੈ ਤਾਂ ਕੇਵਲ ਤੇ ਕੇਵਲ ਉਹ ਸਤਸੰਗ ਦੇ ਵਿੱਚ ਹੀ ਬਣਦਾ ਹੈ।
ਚਲਾਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੇ ਤਪ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਨਵਾਂਸ਼ਹਿਰ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਮਾਘੀ ਦਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਕਈ ਦਿਨਾਂ ਤੋਂ ਸਤਿਗੁਰਾਂ ਜੀ ਦੀ ਇਲਾਹੀ ਬਾਣੀ ਦੇ ਜਾਪ ਹੋਏ ਆ। ਉਪਰੰਤ ਅੱਜ ਸਮਾਪਤੀ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਤੋਂ ਉਪਰੰਤ ਗੁਰੂ ਮਹਾਰਾਜ ਜੀ ਦਾ ਹਰ ਜਸ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਹਜ਼ੂਰੀ ਰਾਗੀ, ਭਾਈ ਰੋਸ਼ਨ ਸਿੰਘ ਜੀ, ਭਾਈ ਪਰਮਿੰਦਰ ਸਿੰਘ ਜੀ ਕਾਹਲੋਂ, ਇਸੇ ਤਰ੍ਹਾਂ ਭਾਈ ਸਰਬਜੀਤ ਸਿੰਘ ਜੀ ਦਿੱਲੀ ਵਾਲਿਆਂ ਨੇ ਮਾਲਕ ਜੀ ਦਾ ਹਰ ਜਸ ਸੰਗਤਾਂ ਨੂੰ ਸਰਵਣ ਕਰਵਾਇਆ ਔਰ ਸੰਗਤਾਂ ਬੜੇ ਚਾਵਾਂ ਤੇ ਭਾਵਨਾ ਦੇ ਨਾਲ ਬੜੇ ਦੂਰ ਦੁਰਾਡਿਆਂ ਤੋਂ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਤਪ ਸਥਾਨ ਤੇ ਹਾਜ਼ਰੀ ਭਰ ਰਹੀ ਆ ਔਰ ਗੁਰੂ ਕੇ ਲੰਗਰ ਅਟੁੱਟ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਚਲੋ, ਨਾਲ ਸੰਗਤਾਂ ਵੀ ਨਾਲ ਹੋ ਜਾਊ।
ਨਾਲ ਲਓ ਸਰ, ਆਓ ਜੀ,
ਇਹਦੇ ਸਿਰ ਤੇ ਸਾਡਾ ਕਲੱਬ ਚੱਲਦਾ ਜੀ।
ਕੰਮ ਚੱਲਦੇ ਹੀ।
ਬਹੁਤ ਸਹਿਯੋਗ ਆ।
ਲਓ ਜੀ, ਆਓ ਜੀ ਸਰ, ਸੇਵਾ ਕਰਦੇ ਰਹੋ ਇਹਨਾਂ। ਆਓ ਜੀ, ਉਹ ਆਪਣਾ ਜਿਹੜਾ ਮੇਨ ਤੁਹਾਡਾ ਕਿੱਥੇ ਗਿਆ ਪ੍ਰਧਾਨ ਸਾਡਾ ਮੇਨ?
ਹਾਂਜੀ,
ਠੀਕ ਹੈ ਜੀ।
ਉਹਨਾਂ ਨਾਲ ਬੈਚ ਮਿਲਦੇ ਪਏ ਆ, ਲੈ ਆਪਣਾ।
ਠੀਕ ਹੈ ਜੀ।
ਬੈਚ ਲੈ ਲੈ ਬੈਚ।
ਅਪੀਲ ਕਰਾਂਗਾ ਕਿ ਤਿੰਨ ਸੌ ਇੱਕੀ ਡੀ ਦੇ ਮੇਰੇ ਮੁਤਾਬਕ ਸਭ ਤੋਂ ਵੱਧ ਮੈਡੀਕਲ ਦੀ ਸੇਵਾ ਇਹ ਕਲੱਬ ਕਰਦਾ ਹੈ, ਜਿਹੜਾ ਕੰਟੀਨਿਊ ਜਿਨ੍ਹਾਂ ਦੇ ਪ੍ਰੋਜੈਕਟ ਚੱਲਦੇ ਨੇ। ਮੈਂ ਅਪੀਲ ਕਰਾਂਗਾ ਉਹਨਾਂ ਨੂੰ ਕਿ ਇਹਨਾਂ ਨੂੰ ਇਸ ਚੀਜ਼ ਦਾ ਡਿਸਟ੍ਰਿਕਟ ਤਿੰਨ ਇਸ ਸਥਿਤੀ 'ਚ ਵਧੀਆ ਅਵਾਰਡ ਨਾਲ ਸਨਮਾਨਿਤ ਕਰਨਾ ਚਾਹੀਦਾ ਕਿ ਜਿਹੜਾ ਕਿ ਵਾਕਿਆ ਹੀ ਸਾਡੇ ਲਾਇਨ ਮੈਂਬਰਾਂ ਦਾ ਹੋਰ ਹੌਸਲਾ ਵਧੇ ਤੇ ਹੋਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਰਨ। ਮੇਰੇ ਕੋਲ ਦੋ ਅਵਾਰਡ ਆਏ ਪਏ ਨੇ ਇੰਟਰਨੈਸ਼ਨਲ ਤੋਂ। ਜਦੋਂ ਮੈਂ ਅਗਲੇ ਵਾਰੀ ਆਵਾਂਗਾ, ਦੋ ਅਵਾਰਡ ਆਪਣਾ ਰੀਜਨ ਚੇਅਰਮੈਨ ਸਾਹਿਬ ਨੂੰ ਤੇ ਬੇਦੀ ਸਾਹਿਬ ਨੂੰ ਵੀ ਦੇ ਕੇ ਜਾਵਾਂਗਾ। ਸਾਰਿਆਂ ਨੂੰ ਇਹਨਾਂ ਨੂੰ ਸਨਮਾਨਿਤ ਕਰਾਂਗਾ ਕਿ ਸਭ ਤੋਂ ਵੱਡੀ ਸੇਵਾ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਹੁਣ ਪਿੰਡ ਲਾ ਕੇ ਲਓ। ਆਓ ਜੀ ਸਰ, ਡਾਕਟਰ ਡਾਕਟਰ ਸਾਰੇ ਦੇ ਲਾਉਂਦੇ ਨੇ, ਲਿਆਂਦੀਆਂ ਸਾਰਿਆਂ ਵਾਸਤੇ। ਮੈਂ ਵੀ ਤਾਂ ਲਾਲਾ ਜੀ ਨੇ ਲਾ ਲਿਆ ਅੱਛਾ ਲਿਆ ਬੇਟੇ।
ਜਿਹੜਾ ਡਿਮਾਂਡ ਬਹੁਤ ਆ।
ਸਮਾਨ
ਵਾਹਿਗੁਰੂ। ਇਹ ਸਥਾਨ ਨਹੀਂ ਬਦਲਦੇ, ਤਾਂ ਹੀ ਫਿਰ ਉਹ ਆਪਣੇ ਸਥਾਨਾਂ ਤੇ ਆ ਕੇ ਫਿਰ ਕਹਿ ਦਿੰਦੇ ਨੇ, ਸਾਡਾ ਇਹ ਦੁਆਪਰ ਦਾ ਸਥਾਨ ਹੈ, ਸਾਡਾ ਇਹ ਤਰੀਕਾ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਤੇ ਚਰਨ ਪਾਏ, ਧਰਤੀ ਨਹੀਂ ਬਦਲੀ। ਸ੍ਰੀ ਵਾਹਿਗੁਰੂ। ਜਿਹੜੇ ਉੱਥੇ ਮੱਥਾ ਟੇਕਦੇ ਹੋਣਗੇ, ਤੇ ਧੂਣੀ ਦਾ ਸਥਾਨ ਹੁੰਦਾ ਹੋਵੇਗਾ, ਫਿਰ ਇੱਥੋਂ ਜੋ ਜੋ ਮੰਗਦਾ ਹੋਏਗਾ, ਜੋ ਵੀ ਦਰ ਤੇਰੇ ਤੇ ਆਇਆ, ਕਦੀ ਖਾਲੀ।
ਤੁਸੀਂ ਮਾੜੀਆਂ ਨਾਲ ਇੱਥੇ ਖੜੇ ਹੋ, ਇੱਥੇ ਖੜੇ ਹੋ ਇੱਥੇ। ਬਸ ਠੀਕ ਨਹੀਂ।
ਖੜੇ ਖੜੇ ਮੱਥਾ ਟੇਕ ਕੇ ਅੱਗੇ ਵਧੀ ਜਾਓ ਜੀ, ਰਿਕੁਐਸਟ ਹੈ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।